ਹਲੇ ਵਿਆਹ ਨੂੰ ਇੱਕ ਮਹੀਨਾ ਛੇ ਦਿਨ ਬਾਕੀ ਸੀ, ਅਚਾਨਕ ਹੀ ਇਹ ਖਬਰ ਮਿਲ ਜਾਂਦੀ ਹੈ ਕਿ ਜਵਾਈ ਦੀ ਸਿਹਤ ਥੋੜੀ ਜਿਹੀ ਖਰਾਬ ਹੋ ਰਹੀ ਹੈ। ਜਿਵੇਂ ਹੀ ਖਰਾਬ ਸਿਹਤ ਦੀ ਖਬਰ ਮਿਲਦੀ ਹੈ, ਸੱਸ ਆਪਣੇ ਜਵਾਈ ਨੂੰ ਦੇਖਣ ਦੇ ਲਈ ਉਸ ਦੇ ਘਰ ਪਹੁੰਚ ਜਾਂਦੀ ਹੈ। ਪਹਿਲੀ ਵਾਰ ਹੀ ਜਵਾਈ ਦੇ ਘਰ ਜਾਣਾ ਸੀ, ਪਹਿਲੀ ਹੀ ਮੁਲਾਕਾਤ ਸੀ। ਹੁਣ ਤੱਕ ਸਿਰਫ ਦੋਨੇ ਹੀ ਫੋਨ ਤੇ ਗੱਲਬਾਤ ਕਰਿਆ ਕਰਦੇ ਸੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਕਹਿ ਕੇ ਸੱਸ ਗਈ ਹੋਈ ਸੀ, ਪਰ ਜਵਾਈ ਜਿੱਦ ਕਰਨ ਲੱਗ ਜਾਂਦਾ ਹੈ ਕਿ ਜੇਕਰ ਤੁਹਾਨੂੰ ਕੋਈ ਇਤਰਾਜ਼ ਨਾ ਹੋਵੇ, ਅੱਜ ਰਾਤ ਤੁਸੀਂ ਇੱਥੇ ਹੀ ਰੁਕ ਜਾਵੋ। ਅਤੇ ਸੱਸ ਜਿਵੇਂ ਹੀ ਉਸ ਦਿਨ ਰਾਤ ਨੂੰ ਰੁਕ ਜਾਂਦੀ ਹੈ ਤਾਂ ਫਿਰ ਉਸ ਰਾਤ ਨੂੰ ਜਵਾਈ ਅਤੇ ਸੱਸ ਦੋਵੇਂ ਹੀ ਇੱਕ ਬਿਸਤਰ ਤੇ ਸੋ ਜਾਂਦੇ ਨੇ। ਤੇ ਇਸ ਗੱਲ ਦਾ ਕਿਸੇ ਨੇ ਵੀ ਇਹ ਅੰਦਾਜ਼ਾ ਨਹੀਂ ਲਗਾਇਆ ਸੀ ਕਿ ਆਖਰਕਾਰ ਇਹਨਾਂ ਦੇ ਵਿੱਚ ਇਹ ਹੋ ਕੀ ਰਿਹਾ ਹੈ। ਅਗਲਾ ਦਿਨ ਚੜ੍ਹਦਾ ਹੈ ਤਾਂ ਸੱਸ ਆਪਣੇ ਘਰ ਜਾਣ ਲਈ ਤਿਆਰ ਹੋ ਜਾਂਦੀ ਹੈ, ਤਾਂ ਜਵਾਈ ਫਿਰ ਕਹਿੰਦਾ ਹੈ ਕਿ ਅੱਜ ਦਾ ਦਿਨ ਹੋਰ ਰੁਕ ਜਾਵੋ। ਫਿਰ ਇਸੇ ਤਰ੍ਹਾਂ ਕਰਦੇ ਕਰਦੇ ਪੰਜ ਦਿਨ ਹੋ ਜਾਂਦੇ ਨੇ ਅਤੇ ਇਹਨਾਂ ਪੰਜ ਦਿਨਾਂ ਵਿੱਚ ਦੋਵੇਂ ਇਸ ਤਰ੍ਹਾਂ ਰਹਿੰਦੇ ਨੇ ਕਿ ਜਿਵੇਂ ਉਹ ਦੋਵੇਂ ਪਤੀ ਪਤਨੀ ਹੋਣ। ਉਸ ਤੋਂ ਬਾਅਦ ਵਿਆਹ ਦੇ ਦਿਨ ਹੌਲੀ-ਹੌਲੀ ਨੇੜੇ ਆ ਰਹੇ ਸੀ। ਹਲੇ ਧੀ ਦੇ ਵਿਆਹ ਦੇ ਵਿੱਚ ਨੌ ਦਿਨ ਬਾਕੀ ਸੀ ਅਤੇ ਪੂਰੇ ਹੀ ਇਲਾਕੇ 'ਚ ਖਬਰ ਫੈਲ ਜਾਂਦੀ ਹੈ ਕਿ ਸੱਸ ਅਤੇ ਜਵਾਈ ਅਚਾਨਕ ਹੀ ਘਰ ਤੋਂ ਲਾਪਤਾ ਹੋ ਗਏ। ਅਤੇ ਹੁਣ ਇਹ ਕਹਾਣੀ ਸੋਸ਼ਲ ਮੀਡੀਆ ਉੱਤੇ ਇਸ ਤਰ੍ਹਾਂ ਵਾਇਰਲ ਹੋ ਜਾਂਦੀ ਹੈ ਕਿ ਹਰ ਕਿਸੇ ਦੀ ਜ਼ੁਬਾਨ ਉੱਤੇ ਇਹੀ ਗੱਲ ਚੜ੍ਹ ਜਾਂਦੀ ਹੈ ਕਿ ਆਖਰ ਸੱਸ ਤੇ ਜਵਾਈ ਨੇ ਇਹ ਕੀ ਕੀਤਾ। ਅੱਜ ਦੀ ਇਸ ਕਹਾਣੀ ਦੇ ਰਾਹੀਂ ਇਹ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਇਹ ਕਹਾਣੀ ਜਦੋਂ ਲੋਕਾਂ ਦੇ ਸਾਹਮਣੇ ਆਉਂਦੀ ਹੈ, ਸੱਸ ਨੂੰ ਜਵਾਈ ਨਾਲ ਅਤੇ ਜਵਾਈ ਨੂੰ ਸੱਸ ਨਾਲ ਜਿਹੜਾ ਇਹ ਇਸ਼ਕ ਹੋ ਜਾਂਦਾ ਹੈ, ਪਿਆਰ ਹੋ ਜਾਂਦਾ ਹੈ, ਇਸ ਦੇ ਪਿੱਛੇ ਦੀ ਵਜ੍ਹਾ ਕੀ ਹੁੰਦੀ ਹੈ ਅਤੇ ਉਹ ਲੜਕਾ ਜਿਸ ਦੇ ਨਾਲ ਵਿਆਹ ਹੋ ਰਿਹਾ ਸੀ ਉਸ ਦੇ ਨਾਲ ਕੀ ਹੁੰਦਾ ਹੈ। ਜਿਹੜੀ ਅਸੀਂ ਤੁਹਾਨੂੰ ਇਹ ਘਟਨਾ ਸੁਣਾਉਣ ਜਾ ਰਹੇ ਹਾਂ, ਇਹ ਇੱਕ ਸੱਚੀ ਘਟਨਾ ਹੈ। ਉੱਤਰ ਪ੍ਰਦੇਸ਼ ਦੇ ਜ਼ਿਲ੍ਹੇ ਅਲੀਗੜ੍ਹ ਦੀ ਇੱਕ ਥਾਣਾ ਲੱਗਦਾ ਹੈ ਮੰਡਰਾਕ ਅਤੇ ਇਸ ਥਾਣੇ ਦੇ ਇਲਾਕੇ ਦਾ ਇੱਕ ਪਿੰਡ ਹੈ ਮਨੋਰਪੁਰ ਕਈਆਸਥ। ਦਰਅਸਲ ਇਸ ਪਿੰਡ ਦੇ ਵਿੱਚ ਰਹਿਣ ਵਾਲੀ ਇੱਕ ਔਰਤ ਦਾ ਨਾਮ ਹੁੰਦਾ ਹੈ ਸਪਨਾ ਦੇਵੀ। ਸਪਨਾ ਦੇਵੀ ਆਪਣੇ ਪਤੀ ਜਿਸ ਦਾ ਨਾਮ ਜਤਿੰਦਰ ਉਰਫ ਜੀਤੂ ਹੁੰਦਾ ਹੈ, ਉਸ ਨੂੰ ਕਹਿੰਦੀ ਹੈ ਕਿ ਦੇਖੋ ਹੁਣ ਵਿਆਹ ਦੇ ਵਿਚਕਾਰ ਸਾਰੇ ਹੀ ਨੌ ਦਿਨ ਰਹਿ ਗਏ ਨੇ, ਛੇ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਇਹ ਤਰੀਕ ਆ ਚੁੱਕੀ ਹੈ, ਤੁਹਾਨੂੰ ਮੇਰੀ ਭੈਣ ਦੇ ਘਰ ਜਾਣਾ ਚਾਹੀਦਾ ਹੈ, ਜਾ ਕੇ ਤੁਸੀਂ ਕਾਰਡ ਦੇ ਕੇ ਆਓ। ਜੇਕਰ ਤੁਸੀਂ ਕਾਰਡ ਦੇ ਕੇ ਆ ਜਾਓਗੇ ਤਾਂ ਠੀਕ ਹੈ, ਨਹੀਂ ਤਾਂ ਕਾਰਡ ਦੇਣ ਦੇ ਵਿੱਚ ਦੇਰੀ ਹੋ ਜਾਵੇਗੀ, ਹਲੇ ਤਾਂ ਅਸੀਂ ਬਹੁਤ ਸਾਰੀਆਂ ਤਿਆਰੀਆਂ ਕਰਨੀਆਂ ਨੇ। ਜਿਵੇਂ ਹੀ ਜਤਿੰਦਰ ਉਰਫ ਜੀਤੂ ਨੇ ਇਹ ਗੱਲ ਸੁਣੀ, ਉਹ ਆਪਣੀ ਪਤਨੀ ਦੀ ਗੱਲ ਸੁਣਨ ਤੋਂ ਬਾਅਦ ਸਿੱਧਾ ਹੀ ਉਸ ਦੀ ਭੈਣ ਦੇ ਘਰ ਪਹੁੰਚ ਜਾਂਦਾ ਹੈ ਅਤੇ ਪਹੁੰਚਣ ਤੋਂ ਬਾਅਦ ਉੱਥੇ ਕਾਰਡ ਵਗੈਰਾ ਦੇ ਕੇ ਜੋ ਆਸ-ਪਾਸ ਦੇ ਇਲਾਕੇ 'ਚ ਧੀ ਦੇ ਵਿਆਹ ਦੇ ਕਾਰਡ ਵੰਡਣੇ ਸੀ, ਉਹ ਕਾਰਡ ਦੇ ਕੇ ਜਦੋਂ ਉਹ ਆਪਣੇ ਘਰ ਵਾਪਸ ਆਉਂਦਾ ਹੈ, ਛੇ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਰਾਤ ਲਗਭਗ ਸਾਢੇ ਅੱਠ ਵਜੇ ਦਾ ਟਾਈਮ ਸੀ। ਜੀਤੂ ਨੇ ਆਪਣੀ ਧੀ ਸ਼ਿਵਾਨੀ ਨੂੰ ਪੁੱਛਿਆ ਕਿ ਬੇਟਾ ਤੇਰੀ ਮਾਂ ਕਿੱਥੇ ਹੈ? ਤਾਂ ਸ਼ਿਵਾਨੀ ਕਹਿੰਦੀ ਹੈ ਕਿ ਪਿਤਾ ਜੀ ਉਹ ਤਾਂ ਸ਼ਾਮ ਸਾਢੇ ਚਾਰ ਵਜੇ ਦੇ ਆਸ-ਪਾਸ ਘਰ ਤੋਂ ਨਿਕਲ ਗਏ ਸੀ, ਇਹ ਕਹਿ ਕੇ ਕਿ ਮੈਂ ਬਾਜ਼ਾਰ ਜਾ ਰਹੀ ਹਾਂ, ਮੈਨੇ ਕੁਝ ਖਰੀਦਦਾਰੀ ਕਰਨੀ ਹੈ।
ਅਤੇ ਥੋੜਾ ਜਿਹਾ ਟਾਈਮ ਲੱਗ ਜਾਵੇਗਾ। ਜਿਵੇਂ ਹੀ ਪਿਤਾ ਨੇ ਇਹ ਗੱਲ ਸੁਣੀ, ਉਸਨੇ ਆਪਣੀ ਪਤਨੀ ਨੂੰ ਫੋਨ ਕੀਤਾ। ਫੋਨ ਕਰਨ ਤੋਂ ਬਾਅਦ ਆਪਣੀ ਪਤਨੀ ਦੇ ਨਾਲ ਗੱਲਬਾਤ ਕਰਨ ਦੇ ਲਈ ਜਿਵੇਂ ਹੀ ਕੋਸ਼ਿਸ਼ ਕੀਤੀ ਤਾਂ ਪਤਨੀ ਨੇ ਕਿਹਾ ਕਿ ਬਸ ਮੈਂ ਹੁਣੇ ਘਰ ਪਹੁੰਚਣ ਵਾਲੀ ਹਾਂ, ਯਾਨੀ ਕਿ ਉਹ ਅਗਲੇ ਇੱਕ ਘੰਟੇ ਤੱਕ ਸਾਢੇ ਅੱਠ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਲਗਾਤਾਰ ਫੋਨ ਕੀਤਾ ਜਾ ਰਿਹਾ ਹੈ। ਪਰ ਜਿਹੜੀ ਉਸਦੀ ਪਤਨੀ ਹੁੰਦੀ ਹੈ, ਜਿਸ ਦਾ ਨਾਮ ਸਪਨਾ ਦੇਵੀ ਹੁੰਦਾ ਹੈ, ਸਪਨਾ ਦੇਵੀ ਕੋਈ ਨਾ ਕੋਈ ਬਹਾਨਾ ਲਾ ਰਹੀ ਸੀ। ਹੁਣ ਪਹੁੰਚਣ ਵਾਲੀ ਹਾਂ, ਥੋੜੀ ਦੇਰ ਤੱਕ ਪਹੁੰਚ ਜਾਵਾਂਗੀ, ਇਸ ਤਰ੍ਹਾਂ ਦੇ ਬਹਾਨੇ ਲਾ ਰਹੀ ਸੀ। ਕਦੋਂ ਇੱਕ ਤੋਂ ਦੋ ਘੰਟੇ ਬੀਤ ਜਾਂਦੇ ਨੇ ਪਤਾ ਹੀ ਨਹੀਂ ਲੱਗਦਾ। ਉਸ ਤੋਂ ਬਾਅਦ ਅਚਾਨਕ ਹੀ ਉਸ ਦਾ ਨੰਬਰ ਸਵਿਚ ਆਫ ਹੋ ਜਾਂਦਾ ਹੈ। ਪਰ ਜਦੋਂ ਨੰਬਰ ਬੰਦ ਕੀਤਾ ਸੀ ਉਦੋਂ ਤੱਕ ਜਤਿੰਦਰ ਨੂੰ ਪਤਾ ਲੱਗ ਗਿਆ ਸੀ ਕਿ ਉਹ ਕਿਸੇ ਦੇ ਨਾਲ ਹੈ ਤੇ ਕਿਸ ਦੇ ਨਾਲ ਨਹੀਂ। ਜਤਿੰਦਰ ਉਰਫ ਜੀਤੂ ਨੇ ਆਪਣੇ ਜਵਾਈ ਨੂੰ ਫੋਨ ਲਗਾਇਆ ਅਤੇ ਜਵਾਈ ਨੂੰ ਕਿਹਾ ਕਿ ਮੈਨੂੰ ਸਾਰਾ ਕੁਝ ਪਤਾ ਹੈ, ਜੋ ਮੇਰੀ ਪਤਨੀ ਯਾਨੀ ਕਿ ਸਪਨਾ ਦੇਵੀ ਹੈ ਉਹ ਤੇਰੇ ਨਾਲ ਹੀ ਹੈ, ਮੇਰੀ ਬਾਤ ਕਰਵਾ ਦਵੋ। ਰਾਹੁਲ ਨਾਮ ਦਾ ਜੋ ਨੌਜਵਾਨ ਸੀ ਜਿਸ ਦੇ ਨਾਲ ਸ਼ਿਵਾਨੀ ਦਾ ਵਿਆਹ ਹੋਣ ਵਾਲਾ ਸੀ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ, ਤੇ ਉਸ ਤੋਂ ਬਾਅਦ ਜਵਾਈ ਨੇ ਕਿਹਾ ਕਿ ਉਹ ਮੇਰੇ ਨਾਲ ਨਹੀਂ ਹੈ। ਪਰ ਜਦੋਂ ਸਹੁਰੇ ਨੇ ਬਾਰ-ਬਾਰ ਮਿੰਨਤਾਂ ਕੀਤੀਆਂ ਤਾਂ ਆਖਰਕਾਰ ਰਾਹੁਲ ਇਹ ਕਹਿੰਦਾ ਹੈ ਕਿ ਹੁਣ ਤੁਸੀਂ ਇਸ ਦੀ ਬਾਰੇ ਸੋਚਣਾ ਬੰਦ ਕਰ ਦਵੋ, ਇਹ ਅਠਾਰਾਂ ਸਾਲ ਤੋਂ ਤੇਰੇ ਨਾਲ ਰਹਿ ਰਹੀ ਹੈ, ਤੈਨੇ ਇਸ ਨੂੰ ਕਿੰਨਾ ਪਰੇਸ਼ਾਨ ਕੀਤਾ, ਤੈਨੇ ਇਸ ਨੂੰ ਕਿੰਨਾ ਟੌਰਚਰ ਕੀਤਾ ਹੈ, ਹੁਣ ਮੈਂ ਚੰਗੀ ਤਰ੍ਹਾਂ ਇਸ ਦਾ ਧਿਆਨ ਰੱਖਾਂਗਾ, ਪੂਰੀ ਤਰ੍ਹਾਂ ਦੇ ਨਾਲ ਇਹਦੇ ਨਾਲ ਰਹਾਂਗਾ ਤੇ ਦੇਖ ਲਿਓ ਮੈਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਉਣ ਦਿਆਂਗਾ। ਜਿਵੇਂ ਹੀ ਇਹ ਗੱਲ ਹੁੰਦੀ ਹੈ, ਆਖਿਰਕਾਰ ਜੋ ਸਹੁਰਾ ਹੁੰਦਾ ਹੈ ਜਿਸ ਦਾ ਨਾਮ ਜਤਿੰਦਰ ਉਰਫ ਜੀਤੋ ਹੁੰਦਾ ਹੈ, ਉਸ ਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ ਕਿ ਜਵਾਈ ਇਹ ਸਭ ਕੀ ਗੱਲਾਂ ਕਰ ਰਿਹਾ ਹੈ। ਸਾਢੇ ਦਸ ਵੱਜ ਰਹੇ ਸੀ ਰਾਤ ਦੇ, ਨੰਬਰ ਬੰਦ ਹੋ ਜਾਂਦਾ ਹੈ, ਗੱਲਬਾਤ ਕਰਨ ਦਾ ਜੋ ਸਾਧਨ ਸੀ ਉਹ ਸਾਰਾ ਹੀ ਟੁੱਟ ਜਾਂਦਾ ਹੈ। ਪਰ ਹੁਣ ਜਿਹੜਾ ਜਤਿੰਦਰ ਉਰਫ ਜੀਤੋ ਹੁੰਦਾ ਹੈ ਇਹ ਸੋਚ ਕੇ ਪਰੇਸ਼ਾਨ ਸੀ ਕਿ ਆਖਰਕਾਰ ਉਸ ਦੀ ਪਤਨੀ ਨੇ ਇਹ ਕੀ ਕੀਤਾ, ਕਿੱਥੇ ਗਏ ਕਿੱਥੇ ਨਹੀਂ। ਉਹ ਇੰਤਜ਼ਾਰ ਕਰ ਰਿਹਾ ਸੀ ਕਿ ਪੂਰੀ ਰਾਤ ਤੋਂ ਬਾਅਦ ਕੀ ਪਤਾ ਲੱਗਦਾ ਹੈ ਕਿ ਉਹ ਸਵੇਰੇ ਵਾਪਸ ਆ ਜਾਵੇ। ਪੂਰੀ ਰਾਤ ਬੈਠੇ ਹੋਏ ਇੰਤਜ਼ਾਰ ਕਰ ਰਿਹਾ ਸੀ, ਦਰਵਾਜ਼ੇ ਉੱਤੇ ਲਗਾਤਾਰ ਪਹਿਰਾ ਲਾਇਆ ਹੋਇਆ ਸੀ ਕਿ ਕਦੋਂ ਉਸਦੀ ਪਤਨੀ ਸਪਨਾ ਆਵੇਗੀ, ਕਿ ਜੋ ਉਸ ਨੂੰ ਸ਼ੱਕ ਲੱਗ ਰਿਹਾ ਸੀ ਉਹ ਸਿਰਫ ਸ਼ੱਕ ਦੇ ਵਿੱਚ ਹੀ ਬਦਲ ਜਾਵੇਗਾ, ਉਸਦੀ ਪਤਨੀ ਵਾਪਸ ਆ ਜਾਵੇਗੀ। ਪੂਰੀ ਰਾਤ ਨਿਕਲ ਜਾਂਦੀ ਹੈ। ਇਸ ਤੋਂ ਬਾਅਦ ਜੀਤੂ ਆਸ-ਪਾਸ ਦੇ ਗਵਾਂਢੀਆਂ ਨਾਲ ਗੱਲਬਾਤ ਕਰਦਾ ਹੈ, ਆਪਣੇ ਰਿਸ਼ਤੇਦਾਰਾਂ ਦੇ ਨਾਲ ਗੱਲਬਾਤ ਕਰਦਾ ਹੈ, ਪਰਿਵਾਰ ਦੇ ਨਾਲ ਗੱਲਬਾਤ ਕਰਦਾ ਹੈ ਕਿ ਜਿਹੜੀ ਉਸਦੀ ਪਤਨੀ ਹੈ ਉਹ ਅਚਾਨਕ ਹੀ ਰਾਤ ਤੋਂ ਗਾਇਬ ਹੈ, ਪਤਾ ਨਹੀਂ ਉਹ ਕਿੱਥੇ ਹੈ, ਕਿਸ ਨਾਲ ਹੈ। ਉਦੋਂ ਹੀ ਘਰ ਵਾਲੇ ਕਹਿੰਦੇ ਨੇ ਕਿ ਤੁਸੀਂ ਬਿਲਕੁਲ ਵੀ ਪਰੇਸ਼ਾਨ ਨਾ ਹੋਵੋ, ਪਹਿਲਾਂ ਘਰ ਦੇ ਵਿੱਚ ਦੇਖੋ ਕਿ ਆਖਰਕਾਰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ। ਘਰ ਦੇ ਵਿੱਚ ਜੋ ਅਲਮਾਰੀਆਂ ਸੀ, ਘਰ ਦੇ ਵਿੱਚ ਜੋ ਚੀਜ਼ਾਂ ਸੀ ਦੇਖੀ ਜਾਂਦੀਆਂ ਨੇ ਤੇ ਪਤਾ ਲੱਗਦਾ ਹੈ ਕਿ ਘਰ ਦੇ ਵਿੱਚ ਜੋ ਲਗਭਗ ਸਾਢੇ ਤਿੰਨ ਲੱਖ ਰੁਪਏ ਸੀ ਨਕਦੀ ਉਹ ਗਾਇਬ ਨੇ, ਨਾਲ ਹੀ ਪੰਜ ਲੱਖ ਰੁਪਏ ਦੇ ਗਹਿਣੇ।
ਸੀ ਜੋ ਉਹ ਵੀ ਗਾਇਬ ਸੀ। ਹੁਣ ਇਹਨਾਂ ਦੇਖਣ ਤੋਂ ਬਾਅਦ ਇੱਕ ਤਾਂ ਇਹ ਸੀ ਕਿ ਉਸ ਦੀ ਘਰਵਾਲੀ ਕਿਤੇ ਚਲੀ ਗਈ ਹੈ, ਦੂਸਰਾ ਇਹ ਸੀ ਕਿ ਨਕਦੀ ਅਤੇ ਗਹਿਣੇ ਵੀ ਗਾਇਬ ਹੋ ਚੁੱਕੇ ਨੇ। ਹੁਣ ਜਤਿੰਦਰ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਂਦਾ ਹੈ। ਆਪਣੇ ਹੀ ਕੁਝ ਦੋਸਤਾਂ ਨੂੰ ਲੈ ਕੇ ਜੋ ਉਹਨਾਂ ਨੂੰ ਪੁਲਿਸ ਸਟੇਸ਼ਨ ਲੱਗਦਾ ਹੈ ਉੱਥੇ ਪਹੁੰਚ ਜਾਂਦਾ ਹੈ। ਉੱਥੇ ਜਾਣ ਤੋਂ ਬਾਅਦ ਕਹਾਣੀ ਸੁਣਾਉਂਦਾ ਹੈ, ਕਹਿੰਦਾ ਕਿ ਸਾਹਿਬ ਅਕਤੂਬਰ ਦੋ ਹਜ਼ਾਰ ਚੌਵੀ ਦੀ ਇਹ ਗੱਲ ਹੈ। ਰਾਹੁਲ ਨਾਂ ਦਾ ਇੱਕ ਲੜਕਾ ਹੈ ਜਿਸ ਦੀ ਉਮਰ ਲਗਭਗ ਵੀਹ ਸਾਲ ਦੇ ਕਰੀਬ ਹੈ। ਉਸ ਦੇ ਪਿਤਾ ਦਾ ਨਾਮ ਹੋਰੀ ਲਾਲ ਹੈ ਜੋ ਕਿ ਪਿੰਡ ਮਛਰੀਆ ਥਾਣੇ ਦਾਦੋਨ ਦਾ ਰਹਿਣ ਵਾਲਾ ਹੈ। ਮਛਰੀਆ ਨਗਲਾ ਥਾਣੇ ਦਾਦੋ ਦਾ ਰਹਿਣ ਵਾਲਾ ਹੈ, ਜਿਸ ਦੀ ਤਹਿਸੀਲ ਛਰਲ ਲੱਗਦੀ ਹੈ, ਜ਼ਿਲ੍ਹਾ ਇਸ ਦਾ ਅਲੀਗੜ੍ਹ ਲੱਗਦਾ ਹੈ। ਉਸ ਦੇ ਨਾਲ ਮੇਰੀ ਧੀ ਦਾ ਵਿਆਹ ਤੈਅ ਹੋਇਆ ਸੀ। ਉਸ ਦੀ ਧੀ ਜਿਹੜੀ ਕਿ ਅੱਠਵੀਂ ਤੱਕ ਪੜ੍ਹੀ ਹੋਈ ਹੈ, ਨਾਮ ਉਸ ਦਾ ਸ਼ਿਵਾਨੀ ਹੈ। ਇਹਨਾਂ ਦੋਵਾਂ ਦਾ ਵਿਆਹ ਤੈਅ ਹੋਇਆ ਸੀ। ਇਹ ਲਗਭਗ ਅਕਤੂਬਰ ਦੋ ਹਜ਼ਾਰ ਚੌਵੀ ਦੇ ਆਸ-ਪਾਸ ਗੱਲ ਹੈ। ਇਸ ਦੇ ਕੁਝ ਹੀ ਦਿਨ ਦੇ ਬਾਅਦ ਲਗਭਗ ਇੱਕ ਮਹੀਨੇ, ਡੇਢ ਮਹੀਨੇ, ਦੋ ਮਹੀਨੇ ਦੇ ਆਸ-ਪਾਸ ਬੀਤੇ ਹੀ ਹੋਵੇਗਾ, ਸੱਸ ਤੇ ਜਵਾਈ ਦੋਨੇ ਹੀ ਆਪਸ ਦੇ ਵਿੱਚ ਗੱਲ ਕਰਨਾ ਸ਼ੁਰੂ ਕਰ ਦਿੰਦੇ ਨੇ। ਦਰਅਸਲ ਜਦੋਂ ਇਹ ਰਿਸ਼ਤਾ ਹੋਇਆ ਸੀ ਉਦੋਂ ਆਪਣੇ ਪਿੰਡ 'ਚ ਜਾਂਦਾ ਹੈ। ਉਹ ਕਰਨਾਟਕਾ ਦੀ ਰਾਜਧਾਨੀ ਬੈਂਗਲੁਰੂ 'ਚ ਰਹਿ ਕੇ ਫੇਰੀ ਦਾ ਕੰਮ ਕਰਦਾ ਹੈ, ਕੱਪੜਿਆਂ ਦਾ ਬਿਜ਼ਨਸ ਕਰਦਾ ਹੈ। ਪਿੰਡ-ਪਿੰਡ ਜਾ ਕੇ, ਸ਼ਹਿਰ-ਸ਼ਹਿਰ ਜਾ ਕੇ ਉਹ ਕੱਪੜਾ ਵੇਚਦਾ ਹੈ। ਇਸ ਤਰ੍ਹਾਂ ਦਾ ਉਸ ਦਾ ਬਿਜ਼ਨਸ, ਉਸ ਦਾ ਵਪਾਰ ਹੈ। ਉਹ ਘਰ 'ਚ ਬਹੁਤ ਘੱਟ ਰਹਿੰਦਾ ਹੈ। ਜਦੋਂ ਉਹ ਘਰ ਫੋਨ ਕਰਦਾ ਸੀ ਤਾਂ ਪਤਾ ਲੱਗਦਾ ਸੀ ਕਿ ਜਿਹੜੀ ਉਸ ਦੀ ਪਤਨੀ ਹੈ ਉਹ ਜਵਾਈ ਦੇ ਨਾਲ ਗੱਲ ਕਰ ਰਹੀ ਹੈ। ਚੌਵੀ ਘੰਟਿਆਂ ਦੇ ਵਿੱਚੋਂ ਲਗਭਗ ਚੌਦਾਂ ਤੋਂ ਪੰਦਰਾਂ ਘੰਟੇ ਉਹ ਆਪਣੇ ਜਵਾਈ ਦੇ ਨਾਲ ਹੀ ਗੱਲਬਾਤ ਕਰਿਆ ਕਰਦੀ ਸੀ। ਉਦੋਂ ਤੱਕ ਤਾਂ ਕੋਈ ਸ਼ੱਕ ਨਹੀਂ ਸੀ, ਪਰ ਹੁਣ ਉਸ ਦਾ ਅਚਾਨਕ ਹੀ ਏਦਾਂ ਚਲੇ ਜਾਣਾ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਿਹਾ ਹੈ। ਜਦੋਂ ਉਸ ਦੀ ਆਖਰੀ ਵਾਰ ਗੱਲ ਹੋਈ ਸੀ ਤਾਂ ਉਸਨੇ ਕਿਹਾ ਕਿ ਵਿਆਹ ਨੂੰ ਅਠਾਰਾਂ ਸਾਲ ਹੋ ਗਏ ਨੇ, ਤੁਸੀਂ ਅਠਾਰਾਂ ਸਾਲ ਦੇ ਵਿੱਚ ਇਸ ਨੂੰ ਕਿੰਨਾ ਪਰੇਸ਼ਾਨ ਕੀਤਾ ਹੈ। ਸਪਨਾ ਹੁਣ ਮੇਰੇ ਨਾਲ ਹੀ ਰਹੇਗੀ, ਉਹ ਉਸ ਦੇ ਨਾਲ ਹੀ ਰਹੇਗੀ, ਉਸ ਦਾ ਉਹ ਪੂਰੀ ਤਰ੍ਹਾਂ ਧਿਆਨ ਰੱਖੇਗਾ। ਸਾਹਿਬ ਉਸ ਦੇ ਘਰ ਵਾਲੇ ਨੂੰ ਲੱਭ ਕੇ ਲੈ ਆਓ। ਘਰ ਦੇ ਵਿੱਚੋਂ ਸਾਢੇ ਤਿੰਨ ਲੱਖ ਦੀ ਨਕਦੀ ਵੀ ਗਾਇਬ ਹੈ, ਲਗਭਗ ਪੰਜ ਲੱਖ ਦੇ ਗਹਿਣੇ ਵੀ ਗਾਇਬ ਨੇ। ਧੀ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਆਖਿਰ ਕਰੀਏ ਤਾਂ ਕੀ ਕਰੀਏ? ਉਦੋਂ ਹੀ ਪੁਲਿਸ ਵਾਲਾ ਪੁੱਛਦੇ ਨੇ ਕਿ ਉਹ ਕਿਵੇਂ ਮਿਲੇ, ਕਿਵੇਂ ਗੱਲਬਾਤ ਹੋਈ। ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਉਹ ਸਿਰਫ ਗੱਲਬਾਤ ਹੀ ਕਰਿਆ ਕਰਦੇ ਸੀ ਫੋਨ ਤੇ, ਪਰ ਇੱਕ ਮਾਰਚ ਦੋ ਹਜ਼ਾਰ ਪੱਚੀ ਨੂੰ ਉਸ ਦੇ ਕੋਲ ਫੋਨ ਜਾਂਦਾ ਹੈ। ਉਸ ਟਾਈਮ ਉਹ ਬੈਂਗਲੌਰ ਦੇ ਵਿੱਚ ਹੀ ਆਪਣਾ ਕੰਮ ਕਰ ਰਿਹਾ ਸੀ। ਪਤਨੀ ਸਪਨਾ ਦੇਵੀ ਕਹਿੰਦੀ ਹੈ ਕਿ ਜਵਾਈ ਦੀ ਥੋੜੀ ਜਿਹੀ ਸਿਹਤ ਖਰਾਬ ਹੈ, ਮੈਨੂੰ ਲੱਗਦਾ ਹੈ ਕਿ ਉੱਥੇ ਜਾ ਕੇ ਦੇਖਣਾ ਚਾਹੀਦਾ ਹੈ। ਜਦੋਂ ਗੱਲ ਦੇਖਣ ਦੀ ਆਉਂਦੀ ਹੈ ਤਾਂ ਪਤੀ ਖੁਦ ਕਹਿੰਦਾ ਹੈ ਕਿ ਤੁਸੀਂ ਜਾ ਕੇ ਦੇਖ ਆਓ। ਪਤਾ ਨਹੀਂ ਖੁਦ ਹੀ ਕਹਿੰਦੀ ਹੈ ਕਿ ਮੈਂ ਸਵੇਰੇ ਜਾਵਾਂਗੀ ਤੇ ਸ਼ਾਮ ਨੂੰ ਵਾਪਸ ਆ ਜਾਵਾਂਗੀ, ਪਰ ਇੱਕ ਦਿਨ ਬਾਅਦ ਵਾਪਸ ਆਉਂਦੀ ਹੈ ਤੇ ਨਾ ਹੀ ਦੋ ਦਿਨਾਂ ਬਾਅਦ ਵਾਪਸ ਆਉਂਦੀ ਹੈ, ਨਾ ਹੀ ਤਿੰਨ ਦਿਨਾਂ ਬਾਅਦ ਵਾਪਸ ਆਉਂਦੀ ਹੈ ਤੇ ਨਾ ਹੀ ਚਾਰ ਨੂੰ ਅਤੇ ਨਾ ਹੀ ਪੰਜ ਨੂੰ ਵਾਪਸ ਆਉਂਦੀ ਹੈ।
ਪੰਜ ਦਿਨ ਉਹ ਆਪਣੇ ਜਵਾਈ ਦੇ ਨਾਲ ਹੀ ਰਹਿੰਦੀ ਹੈ। ਉਦੋਂ ਤੱਕ ਤਾਂ ਸਾਨੂੰ ਅੰਦਾਜ਼ਾ ਬਿਲਕੁਲ ਵੀ ਨਹੀਂ ਸੀ, ਪਰ ਇਹ ਸਾਫ਼-ਸਾਫ਼ ਦਿਸ ਰਿਹਾ ਹੈ ਕਿ ਇਹਨਾਂ ਦੋਨਾਂ ਦੇ ਵਿੱਚ ਪਹਿਲੀ ਵਾਰ ਇੱਕ ਮਾਰਚ, ਦੋ ਮਾਰਚ, ਤਿੰਨ ਮਾਰਚ, ਚਾਰ ਮਾਰਚ, ਪੰਜ ਮਾਰਚ ਨੂੰ ਫਿਜ਼ੀਕਲ ਰਿਲੇਸ਼ਨ ਬਣੇ ਸੀ। ਉਹ ਦੋਵੇਂ ਇੱਕ ਦੂਜੇ ਤੇ ਬਹੁਤ ਹੀ ਜ਼ਿਆਦਾ ਨੇੜੇ ਆ ਚੁੱਕੇ ਸੀ। ਸ਼ਾਇਦ ਇੱਥੋਂ ਹੀ ਉਹਨਾਂ ਦੋਵਾਂ ਦਾ ਪਿਆਰ ਪ੍ਰਵਾਨ ਹੋ ਜਾਂਦਾ ਹੈ। ਇਸ ਲਈ ਤੁਸੀਂ ਇਸ ਦੇ ਵਿੱਚ ਮਦਦ ਕਰ ਦਵੋ। ਪੁਲਿਸ ਵਾਲੇ ਕਹਿੰਦੇ ਆ ਕਿ ਤੁਸੀਂ ਕੰਪਲੇਂਟ ਲਈ ਲਿਖਵਾ ਦਵੋ, ਇਸ ਮਾਮਲੇ ਦੀ ਅਸੀਂ ਜਾਂਚ ਕਰਦੇ ਹਾਂ, ਪੜਤਾਲ ਕਰਦੇ ਹਾਂ। ਦੋਨਾਂ ਦਾ ਜੋ ਨੰਬਰ ਸੀ ਉਹ ਲੋਕੇਸ਼ਨ ਟਰੈਕ ਤੇ ਲਗਾਇਆ ਜਾਂਦਾ ਹੈ। ਨਾਲ ਦੀ ਨਾਲ ਹੀ ਉਹਨਾਂ ਦੀ ਜੋ ਮੋਬਾਈਲ ਕਾਲਿੰਗ ਦੀ ਡਿਟੇਲ ਹੈ ਉਹ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਿਹੜੀ ਲੋਕੇਸ਼ਨ ਦੇ ਨਾਲ ਉਸ ਦੇ ਬਾਰੇ ਵੀ ਪਤਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਸਾਰਾ ਕੁਝ ਪੁੱਛਿਆ ਜਾਂਦਾ ਹੈ ਕਿ ਆਖਰਕਾਰ ਵਿਆਹ ਕਦੋਂ ਸੀ। ਉਦੋਂ ਇੱਕ ਗੱਲ ਸਾਹਮਣੇ ਆਉਂਦੀ ਹੈ ਕਿ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਪਿੰਡ ਦੇ ਅੰਦਰ ਹੀ ਵਿਆਹ ਹੋਣਾ ਸੀ। ਉੱਥੇ ਹੀ ਟੈਂਟ ਦਾ ਇੰਤਜ਼ਾਮ ਕੀਤਾ ਗਿਆ ਸੀ। ਉੱਥੇ ਹੀ ਸਭ ਕੁਝ ਖਾਣਾ ਪੀਣ ਦੇ ਲਈ ਹਲਵਾਈ ਕਰ ਲਿੱਤੇ ਸੀ। ਸਾਰਾ ਸਮਾਨ ਖਰੀਦ ਲਿਆ ਗਿਆ ਸੀ। ਵਿਆਹ ਦੇ ਕਾਰਡ ਵੰਡ ਦਿੱਤੇ ਗਏ ਸੀ। ਉਹ ਪੱਚੀ ਮਾਰਚ ਨੂੰ ਵਾਪਸ ਆਉਂਦਾ ਹੈ। ਜਦੋਂ ਪੱਚੀ ਮਾਰਚ ਨੂੰ ਵਾਪਸ ਮੁੜ ਕੇ ਆਇਆ, ਜਦੋਂ ਵੀ ਉਹ ਆਪਣੀ ਪਤਨੀ ਨੂੰ ਦੇਖਦਾ ਸੀ, ਪਤਾ ਨਹੀਂ ਹਰ ਵੇਲੇ ਹੀ ਗੱਲਬਾਤ ਕਰਦੀ ਰਹਿੰਦੀ ਸੀ। ਪਤੀ ਪੁੱਛਦਾ ਸੀ ਕਿ ਕਿਸ ਦੇ ਨਾਲ ਗੱਲ ਕਰ ਰਹੇ ਹੋ? ਅੱਗੋਂ ਪਤਨੀ ਬੋਲਦੀ ਸੀ ਕਿ ਜਵਾਈ ਦੇ ਨਾਲ ਗੱਲ ਕਰ ਰਹੀ ਹਾਂ। ਉਹਨਾਂ ਨੂੰ ਲੱਗ ਰਿਹਾ ਸੀ ਕਿ ਜਵਾਈ ਅਤੇ ਜੋ ਸੱਸ ਦਾ ਰਿਸ਼ਤਾ ਹੁੰਦਾ ਹੈ ਮਾਂ ਤੇ ਪੁੱਤ ਦੀ ਤਰ੍ਹਾਂ ਹੁੰਦਾ ਹੈ। ਉਸ ਦੇ ਦਿਮਾਗ ਅਤੇ ਮਨ ਦੇ ਵਿੱਚ ਕੋਈ ਵੀ ਅਜਿਹਾ ਖਿਆਲ ਨਹੀਂ ਸੀ, ਪਰ ਜੋ ਸੱਸ ਅਤੇ ਜਵਾਈ ਹੁੰਦੇ ਨੇ ਉਹਨਾਂ ਦੇ ਮਨ ਦੇ ਵਿੱਚ ਅਜਿਹੇ ਖਿਆਲ ਸੀ। ਕਿਸੇ ਨੇ ਵੀ ਇਸ ਗੱਲ ਦਾ ਅੰਦਾਜ਼ਾ ਤੱਕ ਨਹੀਂ ਲਗਾਇਆ। ਇੱਕ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਇਹ ਗੱਲ ਹੈ। ਜਵਾਈ ਨੇ ਫੋਨ ਕਰਕੇ ਕਿਹਾ ਸੀ ਕਿ ਪਿਤਾ ਜੀ ਮੈਨੂੰ ਮੋਬਾਈਲ ਚਾਹੀਦਾ ਹੈ, ਤੁਸੀਂ ਇੱਕ ਮੈਨੂੰ ਮੋਬਾਈਲ ਤਾਂ ਗਿਫਟ ਕਰ ਦਿਓ। ਜਦੋਂ ਗੱਲ ਮੋਬਾਈਲ ਗਿਫਟ ਕਰਨ ਦੀ ਆਉਂਦੀ ਹੈ ਤਾਂ ਉਹ ਵੀਵੋ ਦਾ ਮੋਬਾਈਲ ਗਿਫਟ ਕਰਦੇ ਨੇ, ਲਗਭਗ ਜਿਸ ਦੀ ਕੀਮਤ ਵੀਹ ਹਜ਼ਾਰ ਦੇ ਲਗਭਗ ਹੁੰਦੀ ਹੈ। ਉਹ ਮੋਬਾਈਲ ਕਿਸ਼ਤਾਂ ਤੇ ਲਿਆ ਗਿਆ ਸੀ ਅਤੇ ਕਿਸ਼ਤਾਂ ਤੋਂ ਲੈਣ ਤੋਂ ਬਾਅਦ ਜਵਾਈ ਨੂੰ ਦੇ ਦਿੱਤਾ ਜਾਂਦਾ ਹੈ। ਸਹੁਰਾ ਨਹੀਂ ਜਾਣਦਾ ਸੀ ਕਿ ਇਸ ਫੋਨ ਦਾ ਵੀ ਉਹ ਗਲਤ ਇਸਤੇਮਾਲ ਕਰਨਗੇ। ਆਖਰਕਾਰ ਇਸ ਮਾਮਲੇ ਦੇ ਵਿੱਚ ਪੁਲਿਸ ਜਾਂਚ ਪੜਤਾਲ ਦੇ ਵਿੱਚ ਜੁਟ ਜਾਂਦੀ ਹੈ। ਉਹਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਕਰਨ ਲੱਗਦੀ ਹੈ। ਜਦੋਂ ਇਹ ਜਾਣਕਾਰੀ ਸਾਹਮਣੇ ਆਉਂਦੀ ਹੈ, ਹਾਲਾਂਕਿ ਪਤਨੀ ਦਾ ਨਾਮ ਸੀ ਹਾਲਾਂਕਿ ਪਤਨੀ ਦਾ ਨਾਮ ਸੀ ਆਪਣਾ ਦੇਵੀ, ਪਰ ਉਸ ਨੂੰ ਪਿਆਰ ਦੇ ਨਾਲ ਸਪਨਾ ਦੇਵੀ ਬੁਲਾਉਂਦੇ ਸੀ, ਜਦਕਿ ਤੁਸੀਂ ਆਪਣਾ ਨਾਮ ਬਹੁਤ ਹੀ ਘੱਟ ਦੇਖਣ ਨੂੰ ਮਿਲਿਆ ਹੋਵੇਗਾ। ਜਤਿੰਦਰ ਦੱਸਦਾ ਹੈ ਕਿ ਸਾਲ ਦੋ ਹਜ਼ਾਰ ਸੱਤ ਦੀ ਇਹ ਗੱਲ ਹੈ। ਦੋ ਹਜ਼ਾਰ ਸੱਤ ਦੇ ਵਿੱਚ ਵਿਆਹ ਹੁੰਦਾ ਹੈ। ਪਹਿਲਾਂ ਇੱਕ ਧੀ ਜਨਮ ਲੈਂਦੀ ਹੈ, ਉਸ ਤੋਂ ਬਾਅਦ ਫਿਰ ਪੁੱਤ, ਉਸ ਤੋਂ ਬਾਅਦ ਫਿਰ ਇੱਕ ਪੁੱਤਰ। ਜਿਹੜਾ ਇਹ ਮਾਮਲਾ ਜਦੋਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦਾ ਹੈ ਤਾਂ ਇਸ ਮਾਮਲੇ ਨੂੰ ਲੈ ਕੇ ਪੂਰੇ ਹੀ ਹਿੰਦੁਸਤਾਨ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ। ਮਾਂ ਤੇ ਪੁੱਤ ਜਿਹੇ ਰਿਸ਼ਤੇ ਉਸ ਦੇ ਵਿੱਚ ਆਖਰਕਾਰ ਅਜਿਹਾ ਕਿਉਂ ਹੋਇਆ? ਜਦੋਂ ਸੋਸ਼ਲ ਮੀਡੀਆ ਤੇ ਪੱਤਰਕਾਰਾਂ ਨੇ ਸ਼ਿਵਾਨੀ ਨੂੰ ਇਹ ਪੁੱਛਣਾ ਸ਼ੁਰੂ ਕੀਤਾ, ਧੀ ਨੂੰ ਤਾਂ ਲੱਗ ਰਿਹਾ ਸੀ ਕਿ ਅਜਿਹਾ ਕੋਈ ਵੀ ਵੱਡੀ ਗੱਲ ਨਹੀਂ ਹੈ, ਪਰ ਜਦੋਂ ਹੌਲੀ-ਹੌਲੀ ਲੋਕਾਂ ਨੇ ਉਸ ਨੂੰ ਅਹਿਸਾਸ ਕਰਵਾਇਆ ਤੇ ਉਹ ਲੜਕੀ ਜਿਵੇਂ-ਜਿਵੇਂ ਵਕਤ ਲੰਘਦਾ ਜਾ ਰਿਹਾ ਸੀ, ਉਦਾਂ-ਉਦਾਂ ਹੀ ਉਹ ਬਿਮਾਰ ਹੋਣ ਲੱਗ ਜਾਂਦੀ ਹੈ। ਆਪਣੀ ਮਾਂ ਦੀ ਉਸ ਕਰਤੂਤ ਨੂੰ ਲੈ ਕੇ ਇੰਨਾ ਜ਼ਿਆਦਾ ਟੈਨਸ਼ਨ ਵਿੱਚ ਆ ਜਾਂਦੀ ਹੈ, ਉਹ ਸੋਚਣ ਤੇ ਮਜਬੂਰ ਹੋ ਜਾਂਦੀ ਹੈ ਕਿ ਆਖਰਕਾਰ ਉਸ ਦੀ ਮਾਂ ਨੇ ਅਜਿਹਾ ਕੰਮ ਕਿਉਂ ਕੀਤਾ। ਇੱਕ ਪੱਤਰਕਾਰ ਨੇ ਉਸ ਨੂੰ ਪੁੱਛਿਆ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਉਸ ਨੇ ਕਿਹਾ ਕਿ ਬਸ ਮੈਂ ਆਪਣੀ ਮਾਂ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਜੋ ਵੀ ਕੈਸ਼, ਜੋ ਵੀ ਗਹਿਣੇ ਤੁਸੀਂ ਇੱਥੋਂ ਲੈ ਕੇ ਗਏ ਹੋ, ਉਸ ਨੂੰ ਵਾਪਸ ਕਰ ਦਿਓ। ਇਸ ਤੋਂ ਇਲਾਵਾ ਸਾਨੂੰ ਉਸ ਤੋਂ ਕੁਝ ਵੀ ਨਹੀਂ ਚਾਹੀਦਾ। ਜਦੋਂ ਇਹ ਸਵਾਲ ਇੱਕ ਪੱਤਰਕਾਰ ਨੇ ਜਤਿੰਦਰ ਉਰਫ ਜੀਤੂ ਨੂੰ ਪੁੱਛਿਆ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਕਹਿੰਦੇ ਨੇ ਕਿ ਬਸ ਮੈਂ ਪੁਲਿਸ ਪ੍ਰਸ਼ਾਸਨ ਤੋਂ ਇੱਕ ਹੀ ਅਪੀਲ ਕਰਦਾ ਹਾਂ ਕਿ ਇੱਕ ਵਾਰ ਬਸ ਮੇਰੀ ਅੱਖਾਂ ਦੇ ਸਾਹਮਣੇ ਮੇਰੀ ਪਤਨੀ ਨੂੰ ਲਿਆ ਦਿਓ। ਮੈਂ ਆਪਣੀ ਪਤਨੀ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਆਖਰਕਾਰ ਤੂੰ ਕਿਉਂ ਆਪਣੀ ਧੀ ਦੇ ਨਾਲ ਇੰਨਾ ਬੁਰਾ ਕੰਮ ਕੀਤਾ। ਆਖਰਕਾਰ ਇਸ ਮਾਮਲੇ ਨੂੰ ਪੁਲਿਸ ਨੇ ਜੇਡੀ ਦੇ ਵਿੱਚ ਵੀ ਦਾਖਲ ਕਰ ਲਿਆ, ਹਜੇ ਤੱਕ ਕੋਈ ਵੀ ਐਫ ਆਈ ਆਰ ਦਰਜ ਨਹੀਂ ਕੀਤੀ। ਜਦੋਂ ਪੁਲਿਸ ਅਧਿਕਾਰੀਆਂ ਤੋਂ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਰਕਾਰ ਤੁਸੀਂ ਇਸ ਮਾਮਲੇ ਤੇ ਐਫ ਆਈ ਆਰ ਦਰਜ ਕਿਉਂ ਨਹੀਂ ਕੀਤੀ, ਪੁਲਿਸ ਅਧਿਕਾਰੀ ਫਿਰ ਕਹਿੰਦੇ ਨੇ ਕਿ ਲੜਕਾ ਮਤਲਬ ਕਿ ਜਵਾਈ, ਉਸ ਤੋਂ ਬਾਅਦ ਲੜਕੀ ਯਾਨੀ ਕਿ ਸੱਸ ਦੀ ਉਮਰ ਲਗਭਗ ਅਠੱਤੀ ਸਾਲ ਹੈ ਅਤੇ ਜੋ ਜਵਾਈ ਹੈ ਉਸ ਦੀ ਉਮਰ ਲਗਭਗ ਵੀਹ ਸਾਲ ਦੇ ਆਸ-ਪਾਸ ਹੈ। ਦੋਨੋਂ ਹੀ ਬਾਲਿਗ ਹਨ ਅਤੇ ਭਾਰਤ ਦਾ ਜੋ ਕਾਨੂੰਨ ਹੈ ਉਹ ਇਹ ਕਹਿੰਦਾ ਹੈ ਕਿ ਜੋ ਅਠਾਰਾਂ ਸਾਲ ਤੋਂ ਉੱਤੇ ਹੋਣ ਤੋਂ ਬਾਅਦ ਉਹ ਆਪਣਾ ਫੈਸਲਾ ਖੁਦ ਲੈ ਸਕਦੇ ਨੇ, ਉਹ ਆਪ ਖੁਦ ਜਾਣ ਸਕਦੇ ਨੇ ਕਿ ਇਹ ਫੈਸਲਾ ਚੰਗਾ ਹੈ ਜਾਂ ਬੁਰਾ, ਇਸ ਦੇ ਨਤੀਜੇ ਹੋ ਸਕਦੇ ਨੇ। ਇਸ ਲਈ ਉਹਨਾਂ ਨੇ ਸੋਚ ਸਮਝ ਕੇ ਫੈਸਲਾ ਲਿਆ ਹੈ। ਜੇਕਰ ਸੱਸ ਜਿੱਦ ਦੇ ਉੱਤੇ ਅੜ ਜਾਵੇ ਤਾਂ ਉਸਨੇ ਆਪਣੇ ਜਵਾਈ ਦੇ ਨਾਲ ਹੀ ਰਹਿਣਾ। ਜਤਿੰਦਰ ਹੀ ਨਹੀਂ, ਇੱਥੋਂ ਤੱਕ ਕਾਨੂੰਨ ਵੀ ਨਹੀਂ ਉਹਨਾਂ ਦਾ ਕੁਝ ਕਰ ਸਕਦਾ, ਉਹ ਦੋਵੇਂ ਇਕੱਠੇ ਹੀ ਰਹਿਣਗੇ। ਇਸ ਮਾਮਲੇ ਵਿੱਚ ਜੋ ਸ਼ਿਕਾਇਤ ਦਿੱਤੀ ਗਈ ਹੈ ਸਾਢੇ ਤਿੰਨ ਲੱਖ ਰੁਪਏ ਦੀ, ਉਸ ਦੇ ਨਾਲ ਹੀ ਇੱਕ ਸ਼ਿਕਾਇਤ ਦਰਜ ਕਰਵਾਈ ਗਈ ਹੈ ਕਿ ਪੰਜ ਲੱਖ ਦੇ ਗਹਿਣੇ ਵੀ ਨਾਲ ਲੈ ਕੇ ਜਾਂਦੀ ਹੈ। ਇਸ ਮਾਮਲੇ ਦੇ ਵਿੱਚ ਜ਼ਰੂਰ ਹੋ ਸਕਦਾ ਹੈ ਕੋਈ ਐਫ ਆਈ ਆਰ ਦਰਜ ਹੋ ਜਾਵੇ। ਜੇਕਰ ਇਹ ਵੀ ਅਪਰਾਧ ਸਿੱਧ ਨਹੀਂ ਹੋਇਆ ਕਿ ਉਸਨੇ ਕੋਈ ਵੀ ਸਮਾਨ ਅਜਿਹਾ ਚੋਰੀ ਨਹੀਂ ਕੀਤਾ ਤਾਂ ਇਹਨਾਂ ਦਾ ਕੋਈ ਵੀ ਕੁਝ ਨਹੀਂ ਵਿਗਾੜ ਸਕਦਾ, ਉਹ ਜਿੱਥੇ ਚਾਹੇ ਉੱਥੇ ਰਹਿ ਸਕਦੇ ਨੇ। ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ਾਂ ਕਰ ਰਹੀ ਹੈ, ਪਰ ਲੱਭਣ ਦਾ ਵੀ ਕੋਈ ਫਾਇਦਾ ਨਹੀਂ ਹੋਵੇਗਾ। ਪਰ ਉਸਨੇ ਨਾ ਤਾਂ ਕੇਵਲ ਦੋ ਬੱਚਿਆਂ ਦਾ ਨੁਕਸਾਨ ਕੀਤਾ ਹੈ, ਦੋ ਪੁੱਤ ਨੇ ਅਤੇ ਨਾਲ ਹੀ ਇੱਕ ਧੀ ਦਾ ਨੁਕਸਾਨ ਕੀਤਾ ਹੈ। ਧੀ ਦੀ ਇੱਜ਼ਤ ਨੂੰ ਵੀ ਤਾਰ-ਤਾਰ ਕੀਤਾ ਹੈ, ਆਪਣੀ ਵੀ ਇੱਜ਼ਤ ਨੂੰ ਤਾਰ-ਤਾਰ ਕੀਤਾ ਹੈ। ਸਮਾਜ ਦੇ ਵਿੱਚ ਜੋ ਇੱਕ ਮੈਸੇਜ ਸੀ, ਸੰਦੇਸ਼ ਸੀ, ਉਹ ਬਹੁਤ ਹੀ ਗਲਤ ਗਿਆ ਹੈ। ਦੋਸਤੋ, ਇਸ ਪੂਰੀ ਘਟਨਾ ਕਰਮ ਨੂੰ ਤੁਸੀਂ ਸੁਣਨ ਦਾ ਕੋਈ ਵੀ ਕਿਸੇ ਦਾ ਦਿਲ ਦੁਖਾਣਾ ਨਹੀਂ ਹੈ, ਕਿਸੇ ਨੂੰ ਵੀ ਪਰੇਸ਼ਾਨ ਕਰਨਾ ਨਹੀਂ ਹੈ, ਬਲਕਿ ਤੁਹਾਨੂੰ ਜਾਗਰੂਕ ਕਰਨਾ ਹੈ, ਤੁਹਾਨੂੰ ਸੁਚੇਤ ਕਰਨਾ ਹੈ। ਸੋਚ ਸਮਝ ਕੇ ਕੰਮ ਕਰਨਾ ਚਾਹੀਦਾ ਹੈ। ਇਸ ਘਟਨਾ ਨੇ ਪੂਰੇ ਹਿੰਦੁਸਤਾਨ ਨੂੰ ਹਿਲਾ ਕੇ ਰੱਖ ਦਿੱਤਾ, ਲੋਕਾਂ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ ਹੈ ਕਿ ਇੱਕ ਸੱਸ ਨੇ ਆਖਰਕਾਰ ਅਜਿਹਾ ਕਿਉਂ ਕਦਮ ਚੁੱਕਿਆ, ਜਦ ਕਿ ਉਸ ਦੀ ਧੀ ਤੋਂ ਮਹਿਜ਼ ਉਹ ਦੋ ਸਾਲ ਵੱਡਾ ਹੈ ਤੇ ਅਠਾਰਾਂ ਸਾਲ ਦੀ ਹੈ ਤੇ ਜਵਾਈ ਵੀਹ ਸਾਲ ਦਾ ਹੈ। ਅਜਿਹਾ ਕਿਉਂ ਕੀਤਾ ਹੈ? ਉਸ ਦੀ ਧੀ ਅਤੇ ਪਤੀ ਅਤੇ ਪੂਰੇ ਸਮਾਜ ਦਾ ਸੋਚ ਕੇ ਇਹ ਬੁਰਾ ਹਾਲ ਹੈ ਕਿ ਆਖਰਕਾਰ ਇਹ ਸਮਾਜ ਕਿਹੜੇ ਪਾਸੇ ਨੂੰ ਤੁਰ ਪਿਆ। ਸੋ ਦੋਸਤੋ, ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਆਪਣੇ ਰਾਏ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰੋ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸੱਚੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।